ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਨਵਾਂ ਦਿਨ ਖੁਸ਼ੀਆਂ ਲੈ ਕੇ ਆਏ। ਲਓ ਜੀ, ਮੀਂਹ ਤੇ ਹਨੇਰੀ ਦੇ ਨਾਲ ਨਾ ਔਲਿਆਂ ਦੇ ਬੂਟੇ ਦਾ ਟੁੱਟ ਗਿਆ ਸੀ ਟਾਹਣਾ, ਤੇ ਭਾਜੀ ਘਰੇ ਲੈ ਆਏ ਖਿੱਚ ਕੇ ਤੋੜ ਕੇ ਔਲੇ, ਤੇ ਕਹਿੰਦੇ ਕੁਛ ਬਣਾਓ। ਬੱਚੇ ਵੀ ਕਹਿੰਦੇ ਕਹਿੰਦੇ ਮਾਮੀ ਕੁਛ ਬਣਾ। ਤੇ ਆਪਾਂ ਨੇ ਇੱਧਰ ਔਲੇ ਧੋ ਕੇ ਪਹਿਲਾਂ ਚੰਗੀ ਤਰ੍ਹਾਂ ਤੇ ਉਹ ਕਰ ਲਏ ਸੀ। ਹਜੇ ਹੈ ਤਾਂ ਵੈਸੇ ਛੋਟੇ ਕੱਚੇ ਹੈਗੇ, ਤੇ ਫਿਰ ਵੇਸਟ ਕਾਹਨੂੰ ਕਰਨੇ ਹੈ ਨਾ, ਘਰ ਦੀ ਚੀਜ਼ ਆ। ਤੇ ਆਪਾਂ ਨੇ ਇੱਧਰ ਪਾਣੀ ਰੱਖਿਆ ਸੀਗਾ ਤੇ ਮਾੜਾ ਜਿਹਾ ਇਹਦੇ 'ਚ ਪਾਤਾ ਸੀਗਾ ਨਮਕ। ਤੇ ਹੁਣ ਆਪਾਂ ਥੋੜ੍ਹਾ ਜਿਹਾ ਹੀ ਪਹਿਲਾਂ ਬਣਾਵਾਂਗੇ ਮੁਰੱਬਾ। ਅਗਰ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਚੰਗੀ ਲੱਗਦੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਇਹਨਾਂ ਨੂੰ ਉਬਾਲ ਲਿਆ, ਤੇ ਆਪਾਂ ਇਹ ਜਿਹੜਾ ਪਾਣੀ ਹੈ ਨਾ, ਇਹ ਆਪਾਂ ਵੇਸਟ ਨਹੀਂ ਕਰਨਾ ਗਾ। ਇਸੇ ਹੀ ਪਾਣੀ ਦੇ ਵਿੱਚ ਆਪਾਂ ਹੁਣ ਥੋੜ੍ਹੀ ਜਿਹੀ ਖੰਡ ਪਾਵਾਂਗੇ ਤੇ ਕੁਛ ਗੁੜ ਪਾਵਾਂਗੇ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਆ ਭੈਣਾਂ। ਧੰਨਵਾਦ ਸਾਰਿਆਂ ਦਾ ਹੀ, YouTube family ਦਾ। ਬਹੁਤ ਜ਼ਿਆਦਾ ਪਿਆਰ ਮਿਲਦਾ, ਬਹੁਤ ਜ਼ਿਆਦਾ ਸਤਿਕਾਰ ਮਿਲਦਾ, ਜਿੰਨਾ ਸੋਚਿਆ ਸੀ ਉਹਦੇ ਤੋਂ ਦੁੱਗਣਾ ਜ਼ਿਆਦਾ ਮਿਲਦਾ। ਤੇ ਇੱਧਰ ਇਹ ਔਲੇ ਥੋੜ੍ਹੇ ਸੋਫਟ ਹੋ ਗਏ, ਕਿਉਂਕਿ ਜੇ ਆਪਾਂ ਜੇ ਉਹ ਕਰਦੇ ਆ ਨਾ ਤੇ ਫਿਰ ਇਹ ਅਜੇ ਔਲੇ ਪੂਰੇ ਰੱਸੇ ਨਹੀਂ ਗੇ ਨਾ। ਤੇ ਇੱਧਰ ਆਪਾਂ ਨੇ ਹੁਣ ਇਹਨਾਂ ਨੂੰ ਕੱਢ ਲਿਆ ਸੀਗਾ ਤੇ ਇਹ ਵਧੀਆ ਸੋਫਟ ਹੋ ਗਏ ਆ। ਤੇ ਉਹ ਲਾਹੀਆਂ ਹੀ ਨਹੀਂ ਉੱਤੋਂ, ਅਸੀਂ ਭੁੱਲ ਗਏ ਸੀਗੇ। ਕਾਲੀਆਂ ਕਾਲੀਆਂ ਜਿਹੀਆਂ ਖੁਰਚਣੀਆਂ ਇਹਨਾਂ ਦੀਆਂ, ਉਹ ਵੀ ਜਿਹੜੀਆਂ ਉਹ ਹੁੰਦੀਆਂ ਜੜ੍ਹਾਂ ਜਿਹੀਆਂ। ਹੁਣ ਆਪਾਂ ਇੱਧਰ ਚੀਨੀ ਪਾ ਦਿੱਤੀ ਉਸੇ ਪਾਣੀ ਦੇ ਵਿੱਚ, ਕਿਉਂਕਿ ਉਹ ਔਲਿਆਂ ਵਾਲਾ ਪਾਣੀ ਸੀ, ਸਾਫ਼ ਕੀਤੇ ਹੋਏ ਸੀ ਔਲੇ। ਤੇ ਆਪਾਂ ਇੰਨੀ ਕੁ ਸ਼ੂਗਰ ਪਾਵਾਂਗੇ, ਕਿਉਂਕਿ ਭਾਜੀ ਕਹਿੰਦੇ ਜ਼ਿਆਦਾ ਸ਼ੂਗਰ ਨਹੀਂ ਚਾਹੀਦੀ, ਠੀਕ ਹੈ। ਬੱਚਿਆਂ ਨੂੰ ਵੀ ਬਹੁਤ ਪਸੰਦ ਆਇਆ ਜਦੋਂ ਬਣਾਇਆ। ਤੇ ਇੱਧਰ ਆਪਾਂ ਨੇ ਹੁਣ ਇਹਦੇ ਵਿੱਚ ਪਾਵਾਂਗੇ ਨਾਲ ਲੌਂਗ ਤੇ ਇਲਾਇਚੀਆਂ। ਸਿਨਾਮੋਨ ਲੱਕੜ ਕਹਿੰਦੇ ਨਹੀਂ ਪਾਉਣੀ ਮਾਮੀ ਜੀ, ਹੈ ਨਾ, ਚਲੋ ਬੱਚਿਆਂ ਦੀ ਵੀ ਪਸੰਦ ਚਾਹੀਦੀ। ਤੇ ਇੱਧਰ ਹੁਣ ਆਪਾਂ ਨੇ ਔਲੇ ਜਿਹੜੇ ਨਾ ਸ਼ੂਗਰ ਦੇ ਵਿੱਚ ਛੱਡ ਦਿੱਤੇ ਸਾਰੇ। ਮਨਵੀਰ ਲੱਗੀ ਨਾਲ, ਕਹਿੰਦੀ ਮਾਮੀ ਜੀ ਮੈਂ ਬਣਵਾਉਣੀ ਆ। ਚਲੋ ਬੱਚਿਆਂ ਨੂੰ ਵੀ ਕੰਮ ਸਿੱਖਣਾ ਚਾਹੀਦਾ, ਨਾਲੇ ਕੁੜੀਆਂ ਨੂੰ ਤਾਂ ਖਾਸ ਕਰਕੇ ਕੰਮ ਸਿਖਾਉਣਾ ਚਾਹੀਦਾ। ਤੇ ਇੱਧਰ ਮੈਂ ਦੋ ਡਲੀਆਂ ਗੁੜ ਦੀਆਂ ਪਾਤੀਆਂ, ਵਾਹਵਾ, ਨਾ ਜ਼ਿਆਦੀਆਂ ਵੱਡੀਆਂ ਸੀ ਨਾ ਜ਼ਿਆਦੀਆਂ ਛੋਟੀਆਂ। ਆਪਾਂ ਨੇ ਇਹਦੇ ਵਿੱਚ ਕੋਈ ਫੂਡ ਕਲਰ ਵਗੈਰਾ ਕੁਛ ਨਹੀਂ ਐਡ ਕੀਤਾ, ਤੇ ਆਪਾਂ ਨੇ ਇਸ ਤਰ੍ਹਾਂ ਹੀ ਇਹਨਾਂ ਨੂੰ ਹੁਣ ਉਬਾਲੀ ਜਾਣਾ, ਉਬਾਲੀ ਜਾਣਾ, ਇਹਦੀ ਚਾਸ਼ਨੀ ਸੰਘਣੀ ਹੋ ਜੂ, ਨਾਲੇ ਤੇ ਇਹਨਾਂ ਦੇ ਵਿੱਚ ਭਰ ਜੂਗੀ। ਦੇਖੋ ਤੁਸੀਂ ਛਾ ਚਾਸ਼ਨੀ ਇਹਦੀ ਸੰਘਣੀ ਹੋਣ ਸੰਘਣੀ ਹੋਣ ਲੱਗ ਗਈ ਸੀਰਾ ਜਿਹਾ। ਤੇ ਹਜੇ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ, ਕਿਉਂਕਿ ਇਹਨਾਂ ਦਾ ਛਿਲਕਾ ਉੱਤੋਂ ਆਹ ਦੇਖੋ ਤੁਸੀਂ ਅਜੇ ਹੋਇਆ ਨਹੀਂ। ਤੇ ਬਹੁਤ ਹੀ ਵਧੀਆ ਬਣਦੇ ਆ। ਅਸੀਂ ਅੱਗੇ ਵੀ ਘਰੇ ਮੇਰੀ ਮੰਮੀ ਹੁਣੀ ਵੀ ਬਣਾ ਕੇ ਰੱਖਦੇ ਆ ਤੇ ਕਦੀ ਵੀ ਖਰਾਬ ਨਹੀਂ ਹੁੰਦੇ, ਭਲਾ ਤੁਸੀਂ ਸਾਲ ਜਿੰਨਾ ਚਿਰ ਮਰਜ਼ੀ ਰੱਖੀ ਰੱਖੋ, ਕਿਉਂਕਿ ਗੁੜ ਪਾ ਕੇ ਬਣਾਇਆ। ਨੰਬਰ ਦੋ ਕਿ ਆਪਾਂ ਉਬਾਲਣ ਲੱਗੇ ਇਹਨਾਂ ਨੂੰ ਪਹਿਲਾਂ ਪਾਣੀ ਦੇ ਵਿੱਚ ਨਮਕ ਪਾਇਆ ਸੀਗਾ, ਠੀਕ ਆ।
ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਇਹਨਾਂ ਨੂੰ ਰਿੰਨੀ ਜਾਣਾ ਅਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈ, ਜਿਵੇਂ ਕਿ ਆਪਾਂ ਹੁਣ ਔਲੇ ਖਾਣੇ ਬਹੁਤ ਚੰਗੇ ਹੁੰਦੇ ਆ। ਅਤੇ ਆਪਾਂ ਅਚਾਰ ਵੀ ਬਣਾਵਾਂਗੇ, ਫਿਰ ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਨਾ ਅਤੇ ਫਿਰ ਉਹ ਹੁੰਦਾ ਗਾ। ਦੇਖੋ ਤੁਸੀਂ, ਇੰਨਾ ਵਧੀਆ ਉਹ ਹੋ ਗਏ ਅਤੇ ਇੰਨੇ ਕੁ ਜ਼ਿਆਦਾ ਸੋਫਟਲੀ ਹੋ ਗਏ, ਰਸ ਇਹਨਾਂ 'ਚ ਇੰਨਾ ਕੁ ਜ਼ਿਆਦਾ ਭਰ ਗਿਆ। ਅਤੇ ਅਸੀਂ ਜ਼ਿਆਦਾ ਥਿੱਕ ਨਹੀਂ ਕੀਤੇ। ਅਗਰ ਸਾਨੂੰ ਲੱਗੂਗਾ ਹੋਰ ਔਲੇ ਉਹ ਕਰਨ ਵਾਸਤੇ, ਤਾਂ ਅਸੀਂ ਇਸ ਜਿਹੜਾ ਸੀਰਾ ਬਚਿਆ ਨਾ ਫਿਰ ਬਾਅਦ ਵਿੱਚ ਉਹ ਕਰ ਲਾਂਗੇ। ਅਤੇ ਇੱਧਰ ਆਪਣਾ ਇਹ ਮੁਰੱਬਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕੰਟੇਨਰ ਵਿੱਚ ਕੱਢ ਲੈਂਦੇ, ਡੱਬੇ ਵਿੱਚ ਕਿਸੇ ਵਿੱਚ। ਅਤੇ ਇਹ ਬਹੁਤ ਹੀ ਵਧੀਆ ਚੀਜ਼ ਆ। ਜਿੰਨਾ ਇਹ ਡੁੱਬਿਆ ਰਹੂ, ਜਿੰਨਾ ਚਿਰ ਜਿਵੇਂ ਜਿਵੇਂ ਪੁਰਾਣਾ ਹੋਊ, ਉਵੇਂ ਉਵੇਂ ਉਹ ਹੋਊਗਾ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਦੇਖੋ ਤੁਸੀਂ, ਇਹ ਸੋਫਟ ਬਣ ਗਿਆ, ਹਜੇ ਗਰਮ।